ਮੇਰੇ ਬਹੁਤ ਹੀ ਸਤਿਕਾਰਯੋਗ ਭੈਣ ਗਗਨ ਸਿੱਧੂ ਪੱਤਰਕਾਰ ਇੱਥੇ ਖੜੇ ਆ। ਕੋਈ ਵੀ ਸੱਜਣ ਉਹਨਾਂ ਨੂੰ ਬਾਈਟ ਨਾ ਦੇਵੇ, ਉਹ ਹਮੇਸ਼ਾ ਹੀ ਕਿਸਾਨਾਂ,ਮਜ਼ਦੂਰਾਂ ਦੇ ਖਿਲਾਫ ਚਲਾਉਂਦੇ ਆ। ਉਹ ਮੇਰੀ ਭੈਣ ਹੈ, ਬਹੁਤ ਸਤਿਕਾਰਯੋਗ ਆ, ਵੱਡੀ ਹੈ। ਸਾਡਾ ਪ੍ਰੋਗਰਾਮ ਨਾ ਖਰਾਬ ਕਰੋ ਜੀ। ਅਸੀਂ ਬਾਈਟ ਨਹੀਂ ਦੇਣੀ, ਸਾਡਾ ਜੋ ਮਰਜ਼ੀ ਪੱਖ ਚਲਾ ਦਿਓ, ਅਸੀਂ ਬਾਈਟ ਨਹੀਂ ਦੇਣੀ। ਛੋਟੀ ਭੈਣ ਆ, ਜਾਣ ਦਿਓ, ਆਪਾਂ ਇੱਧਰ ਆ ਜਾਓ, ਆਪਾਂ ਆਪਦੀ ਗੱਲ ਕਰੀਏ। ਮੇਰੇ ਸਾਰੇ ਸਾਥੀਆਂ ਨੂੰ, ਮੇਰੇ ਸਾਰਾ ਉਹਦਾ ਕੰਮ, ਉਹਨੂੰ ਕੰਮ ਕਰਨ ਦਿਓ, ਆਪਾਂ ਇੱਧਰ ਆ ਜਾਓ। ਭੈਣ ਨੂੰ ਬੇਨਤੀ ਹੈ ਕਿ ਸਾਡਾ ਪ੍ਰੋਗਰਾਮ ਚੱਲਣ ਦਿਓ। ਚੱਕ ਮੀਡੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੇਰੇ ਬਹੁਤ ਹੀ ਸਤਿਕਾਰਯੋਗ ਭੈਣ ਗਗਨ ਸਿੱਧੂ ਪੱਤਰਕਾਰ ਇੱਥੇ ਖੜੇ ਆ। ਕੋਈ ਵੀ ਸੱਜਣ ਉਹਨਾਂ ਨੂੰ ਬਾਈਟ ਨਾ ਦੇਵੇ, ਉਹ ਹਮੇਸ਼ਾ ਹੀ ਕਿਸਾਨਾਂ,ਮਜ਼ਦੂਰਾਂ ਦੇ ਖਿਲਾਫ ਚਲਾਉਂਦੇ ਆ। ਸਾਡਾ ਨਾ ਸਹਿਯੋਗ ਦੀ ਲੋੜ ਆ, ਨਾ ਅਸੀਂ ਕਿਸੇ ਕੋਈ ਵੀ ਜਥੇਬੰਦੀ ਉਹਨਾਂ ਨੂੰ ਬਾਈਟ ਨਾ ਦੇਵੇ। ਉਹ ਮੇਰੀ ਭੈਣ ਹੈ, ਬਹੁਤ ਸਤਿਕਾਰਯੋਗ ਆ, ਵੱਡੀ ਹੈ। ਸੋ ਆਪਾਂ ਪੁਤਲਾ ਫੂਕਣਾ। ਸੋ ਇੱਥੇ ਹੀ ਆਪਾਂ ਜਿਹੜੇ ਮੈਂ ਕਹੂੰਗਾ ਜਿਹੜੇ ਨੌਜਵਾਨ ਭਾਰਤ ਸਭਾ ਤੋਂ ਨੌ ਨਿਹਾਲ ਸਿੰਘ, ਉਹ ਮੇਰੇ ਸਾਥੀ ਕਿੱਥੇ ਨੇ? ਉਹ ਆ ਕੇ ਜਿਹੜੇ ਨੌ ਨਿਹਾਲ ਸਿੰਘ ਕਿੱਥੇ ਨੇ? ਨੌ ਨਿਹਾਲ ਸਿੰਘ ਨੂੰ ਮੈਂ ਬੇਨਤੀ ਕਰਦਾ ਕਿ ਉਹ ਬੋਲਣ।
ਗੁੰਡਾਗਰਦੀ ਨਹੀਂ ਚਲੇਗੀ।
ਆਵਾਜ਼ ਹੋਰ ਵਧਾ ਦਿਓ, ਬਾਈਟ ਕਰਨ ਲੱਗ ਗਈ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਾਈ ਬੇਨਤੀ ਆ 2 ਮਿੰਟ ਸ਼ਾਂਤੀ ਨਾਲ, ਬੇਨਤੀ ਆ 2 ਮਿੰਟ ਸ਼ਾਂਤੀ ਨਾਲ ਸੁਣਿਓ।
ਮੁਰਦਾਬਾਦ, ਮੁਰਦਾਬਾਦ।
ਸਾਰੇ ਭਰਾਵਾਂ ਨੂੰ ਬੇਨਤੀ ਆ ਕਿ 2 ਮਿੰਟ ਰੁਕ ਜਾਓ, ਰੁਕ ਜਾਓ 2 ਮਿੰਟ। ਜਿਹੜੇ ਵੀ ਸਾਥੀ ਨਾਰੇ ਲਾ ਰਹੇ ਉਹਨਾਂ ਨੂੰ ਬੇਨਤੀ ਆ ਕਿ 2 ਮਿੰਟ ਸੁਣ ਲਓ।
ਸਾਡੇ ਸਾਥੀਆਂ ਨੂੰ ਬੇਨਤੀ ਹੈ, ਇੱਧਰ ਆ ਜਾਓ ਬਾਈ, ਜਿਹੜੇ ਸਾਡੇ ਨਾਲ ਆਏ ਇੱਧਰ ਆ ਜਾਓ। ਸਾਡੇ ਪ੍ਰੋਗਰਾਮ, ਭੋਲਾ ਜੀ ਇੱਧਰ ਆ ਜਾਓ। ਸ਼ੇਖ ਫਰੀਦ ਪ੍ਰੈਸ ਕਲੱਬ ਦੇ ਪ੍ਰਧਾਨ ਭੋਲਾ ਜੀ ਨੂੰ ਬੇਨਤੀ ਹੈ, ਇੱਧਰ ਆ ਜਾਓ। ਸਾਡਾ ਪ੍ਰੋਗਰਾਮ ਨਾ ਖਰਾਬ ਕਰੋ ਜੀ, ਸਾਡਾ ਪ੍ਰੋਗਰਾਮ ਨਾ ਖਰਾਬ ਕਰੋ ਜੀ। ਅਸੀਂ ਬਾਈਟ ਨਹੀਂ ਦੇਣੀ, ਸਾਡਾ ਜੋ ਮਰਜ਼ੀ ਪੱਖ ਚਲਾ ਦਿਓ, ਅਸੀਂ ਬਾਈਟ ਨਹੀਂ ਦੇਣੀ।
ਗੋਦੀ ਮੀਡੀਆ ਦਾ ਬਾਈਕਾਟ ਕਰੋ,
ਬਾਈ ਜੀ, ਸਾਰਿਆਂ ਨੂੰ ਬੇਨਤੀ ਹੈ, ਇੱਧਰ ਆ ਜਾਓ। ਆ ਸਾਰੇ ਸਾਥੀ ਇੱਧਰ ਆ ਜਾਓ ਯਾਰ, ਜਿਹੜੇ ਨਿੰਦਰਪਾਲ ਜੀ ਇੱਧਰ ਆ ਜਾਓ, ਆਪਾਂ ਨਹੀਂ ਉਲਝਣਾ, ਭੈਣ ਨੂੰ ਜਾਣ ਦਿਓ, ਛੋਟੀ ਭੈਣ ਆ, ਜਾਣ ਦਿਓ। ਆਪਾਂ ਇੱਧਰ ਆ ਜਾਓ, ਆਪਾਂ ਆਪਦੀ ਗੱਲ ਕਰੀਏ। ਮੇਰੇ ਸਾਰੇ ਸਾਥੀਆਂ ਨੂੰ, ਮੇਰੇ ਸਾਰਿਆਂ ਉਹਦਾ ਕੰਮ, ਉਹਨੂੰ ਕੰਮ ਕਰਨ ਦਿਓ, ਆਪਾਂ ਇੱਧਰ ਆ ਜਾਓ। ਭੈਣ ਨੂੰ ਬੇਨਤੀ ਹੈ ਕਿ ਸਾਡਾ ਪ੍ਰੋਗਰਾਮ ਚੱਲਣ ਦਿਓ।
ਚਲੋ ਜੀ ਚਲੋ।
ਚੱਕ ਮੀਡੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੇਰੇ ਬਹੁਤ ਹੀ ਸਤਿਕਾਰਯੋਗ ਭੈਣ ਗਗਨ ਸਿੱਧੂ ਪੱਤਰਕਾਰ ਇੱਥੇ ਖੜੇ ਆ। ਕੋਈ ਵੀ ਸੱਜਣ ਉਹਨਾਂ ਨੂੰ ਬਾਈਟ ਨਾ ਦੇਵੇ, ਉਹ ਹਮੇਸ਼ਾ ਹੀ ਕਿਸਾਨਾਂ,ਮਜ਼ਦੂਰਾਂ ਦੇ ਖਿਲਾਫ ਚਲਾਉਂਦੇ ਆ। ਸਾਡਾ ਨਾ ਸਹਿਯੋਗ ਦੀ ਲੋੜ ਆ, ਨਾ ਅਸੀਂ ਕਿਸੇ ਕੋਈ ਵੀ ਜਥੇਬੰਦੀ ਉਹਨਾਂ ਨੂੰ ਬਾਈਟ ਨਾ ਦੇਵੇ। ਉਹ ਮੇਰੀ ਭੈਣ ਹੈ, ਬਹੁਤ ਸਤਿਕਾਰਯੋਗ ਆ, ਵੱਡੀ ਹੈ। ਸੋ ਆਪਾਂ ਪੁਤਲਾ ਫੂਕਣਾ। ਸੋ ਇੱਥੇ ਹੀ ਆਪਾਂ ਜਿਹੜੇ ਮੈਂ ਕਹੂੰਗਾ ਜਿਹੜੇ ਨੌਜਵਾਨ ਭਾਰਤ ਸਭਾ ਤੋਂ ਨੌ ਨਿਹਾਲ ਸਿੰਘ, ਉਹ ਮੇਰੇ ਸਾਥੀ ਕਿੱਥੇ ਨੇ? ਉਹ ਆ ਕੇ ਜਿਹੜੇ ਨੌ ਨਿਹਾਲ ਸਿੰਘ ਕਿੱਥੇ ਨੇ? ਨੌ ਨਿਹਾਲ ਸਿੰਘ ਨੂੰ ਮੈਂ ਬੇਨਤੀ ਕਰਦਾ ਕਿ ਉਹ ਬੋਲਣ।
ਗੁੰਡਾਗਰਦੀ ਨਹੀਂ ਚਲੇਗੀ।
ਆਵਾਜ਼ ਹੋਰ ਵਧਾ ਦਿਓ, ਬਾਈਟ ਕਰਨ ਲੱਗ ਗਈ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਾਈ ਬੇਨਤੀ ਆ 2 ਮਿੰਟ ਸ਼ਾਂਤੀ ਨਾਲ, ਬੇਨਤੀ ਆ 2 ਮਿੰਟ ਸ਼ਾਂਤੀ ਨਾਲ ਸੁਣਿਓ।
ਮੁਰਦਾਬਾਦ, ਮੁਰਦਾਬਾਦ।
ਸਾਰੇ ਭਰਾਵਾਂ ਨੂੰ ਬੇਨਤੀ ਆ ਕਿ 2 ਮਿੰਟ ਰੁਕ ਜਾਓ, ਰੁਕ ਜਾਓ 2 ਮਿੰਟ, ਜਿਹੜੇ ਵੀ ਸਾਥੀ ਨਾਰੇ ਲਾ ਰਹੇ ਉਹਨਾਂ ਨੂੰ ਬੇਨਤੀ ਆ ਕਿ 2 ਮਿੰਟ ਸੁਣ ਲਓ।
ਸਾਡੇ ਸਾਥੀਆਂ ਨੂੰ ਬੇਨਤੀ ਹੈ, ਇੱਧਰ ਆ ਜਾਓ ਬਾਈ, ਜਿਹੜੇ ਸਾਡੇ ਨਾਲ ਆਏ ਇੱਧਰ ਆ ਜਾਓ। ਸਾਡੇ ਪ੍ਰੋਗਰਾਮ, ਭੋਲਾ ਜੀ ਇੱਧਰ ਆ ਜਾਓ। ਸ਼ੇਖ ਫਰੀਦ ਪ੍ਰੈਸ ਕਲੱਬ ਦੇ ਪ੍ਰਧਾਨ ਭੋਲਾ ਜੀ ਨੂੰ ਬੇਨਤੀ ਹੈ, ਇੱਧਰ ਆ ਜਾਓ। ਸਾਡਾ ਪ੍ਰੋਗਰਾਮ ਨਾ ਖਰਾਬ ਕਰੋ ਜੀ, ਸਾਡਾ ਪ੍ਰੋਗਰਾਮ ਨਾ ਖਰਾਬ ਕਰੋ ਜੀ। ਅਸੀਂ ਬਾਈਟ ਨਹੀਂ ਦੇਣੀ, ਸਾਡਾ ਜੋ ਮਰਜ਼ੀ ਪੱਖ ਚਲਾ ਦਿਓ, ਅਸੀਂ ਬਾਈਟ ਨਹੀਂ ਦੇਣੀ।
ਗੋਦੀ ਮੀਡੀਆ ਦਾ ਬਾਈਕਾਟ ਕਰੋ,
ਬਾਈ ਜੀ ਸਾਰਿਆਂ ਨੂੰ ਬੇਨਤੀ ਹੈ, ਇੱਧਰ ਆ ਜਾਓ। ਆ ਸਾਰੇ ਸਾਥੀ ਇੱਧਰ ਆ ਜਾਓ ਯਾਰ, ਜਿਹੜੇ ਨਿੰਦਰਪਾਲ ਜੀ ਇੱਧਰ ਆ ਜਾਓ। ਆਪਾਂ ਨਹੀਂ ਉਲਝਣਾ, ਭੈਣ ਨੂੰ ਜਾਣ ਦਿਓ, ਛੋਟੀ ਭੈਣ ਆ, ਜਾਣ ਦਿਓ। ਆਪਾਂ ਇੱਧਰ ਆ ਜਾਓ, ਆਪਾਂ ਆਪਦੀ ਗੱਲ ਕਰੀਏ। ਮੇਰੇ ਸਾਰੇ ਸਾਥੀਆਂ ਨੂੰ, ਮੇਰੇ ਸਾਰਾ ਉਹਦਾ ਕੰਮ, ਉਹਨੂੰ ਕੰਮ ਕਰਨ ਦਿਓ, ਆਪਾਂ ਇੱਧਰ ਆ ਜਾਓ। ਭੈਣ ਨੂੰ ਬੇਨਤੀ ਹੈ ਕਿ ਸਾਡਾ ਪ੍ਰੋਗਰਾਮ ਚੱਲਣ ਦਿਓ।
ਚਲੋ ਜੀ ਚਲੋ।